ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਾਦਸ਼ਾਹ ਸੀ ਜੋ ਬਹੁਤ ਜ਼ਿਆਦਾ ਧਾਰਮਿਕ ਖ਼ਿਆਲਾਂ ਵਾਲਾ ਬਾਦਸ਼ਾਹ ਸੀ। ਉਸ ਦੇ ਖ਼ਿਆਲ ਇੰਨੇ ਜ਼ਿਆਦਾ ਧਾਰਮਿਕ ਸਨ ਕਿ ਸਾਰੀ ਦੁਨੀਆ ਉਸ ਦੀ ਧੰਨ-ਧੰਨ ਕਰਦੀ। ਬਾਦਸ਼ਾਹ ਦਾ ਇੱਕ ਪਹਿਰੇਦਾਰ ਸੀ। ਉਹ ਬਾਦਸ਼ਾਹ ਦੇ ਦਰਬਾਰ ਵਿੱਚ ਰਾਤ ਨੂੰ ਪਹਿਰਾ ਦਿੰਦਾ ਸੀ। ਉਹ ਬਹੁਤ ਹੀ ਵਿਗੜਿਆ ਹੋਇਆ ਪਹਿਰੇਦਾਰ ਸੀ। ਉਹ ਆਪਣੀ ਰਾਤ ਦੀ ਡਿਊਟੀ ਪੂਰੀ ਕਰਨ ਤੋਂ ਬਾਅਦ ਜਦੋਂ ਆਪਣੇ ਘਰ ਜਾਂਦਾ ਤਾਂ ਬਾਦਸ਼ਾਹ ਦੇ ਦਰਬਾਰ ਵਿੱਚੋਂ ਕੋਈ ਨਾ ਕੋਈ ਚੀਜ਼ ਚੁੱਕ ਕੇ ਜ਼ਰੂਰ ਲੈ ਜਾਂਦਾ। ਬਾਦਸ਼ਾਹ ਨੂੰ ਬਹੁਤ ਲੋਕਾਂ ਨੇ ਸ਼ਿਕਾਇਤ ਕੀਤੀ ਕਿ ਸਰਕਾਰ, ਜੋ ਤੁਹਾਡਾ ਪਹਿਰੇਦਾਰ ਹੈ, ਉਹ ਤੁਹਾਡੇ ਦਰਬਾਰ ਵਿੱਚੋਂ ਬਹੁਤ ਕੁਝ ਚੁੱਕ ਕੇ ਲੈ ਜਾਂਦਾ ਹੈ। ਤਾਂ ਰਾਜੇ ਨੇ ਅੱਗੋਂ ਜਵਾਬ ਦਿੱਤਾ, ਕੋਈ ਗੱਲ ਨਹੀਂ, ਇੱਥੇ ਕਿਹੜਾ ਮੁੱਕਣ ਲੱਗਿਆ, ਇਹ ਰਾਜੇ ਦਾ ਦਰਬਾਰ ਹੈ, ਜੇ ਹੋਰ ਕੋਈ ਪਹਿਰੇਦਾਰ ਰੱਖਾਂਗੇ ਤਾਂ ਉਹ ਪਤਾ ਨਹੀਂ ਕਿਹੋ ਜਿਹਾ ਹੋਵੇਗਾ। ਉੱਥੇ ਸ਼ਹਿਰ ਦੇ ਨੇੜੇ ਹੀ ਇੱਕ ਪਿੰਡ ਸੀ, ਜਿਸ ਵਿੱਚ ਇੱਕ ਜੱਟ ਰਹਿੰਦਾ ਸੀ ਜੋ ਕਿ ਬਹੁਤ ਜ਼ਿਆਦਾ ਇਮਾਨਦਾਰ ਸੀ। ਉਹ ਬਿਲਕੁਲ ਦਿਲ ਦਾ ਸਾਫ਼ ਅਤੇ ਗੁਣਾਂ ਨਾਲ ਭਰਪੂਰ ਬੰਦਾ ਸੀ ਅਤੇ ਬਹੁਤ ਹੀ ਜ਼ਿਆਦਾ ਸਮਝਦਾਰ ਸੀ। ਪਰ ਉਸ ਦੀ ਆਰਥਿਕ ਹਾਲਤ ਬਹੁਤ ਕਮਜ਼ੋਰ ਸੀ। ਪਰਿਵਾਰ ਵਿੱਚ ਉਹ ਚਾਰ ਜੀਅ ਸਨ, ਪਤੀ-ਪਤਨੀ ਅਤੇ ਦੋ ਬੱਚੇ। ਉਸ ਗਰੀਬ ਜੱਟ ਦੀ ਪਤਨੀ ਬੜੀ ਹੀ ਸਮਝਦਾਰ ਅਤੇ ਸਿਆਣੀ ਔਰਤ ਸੀ ਅਤੇ ਉਹ ਪਤੀ ਦੀ ਹਰ ਗੱਲ ਮੰਨਦੀ ਸੀ। ਇੱਕ ਦਿਨ ਉਸ ਜੱਟ ਨੇ ਕਿਹਾ ਕਿ ਆਪਾਂ ਬਾਦਸ਼ਾਹ ਦੇ ਦਰਬਾਰ ਵਿੱਚ ਚੱਲਦੇ ਹਾਂ, ਆਪਾਂ ਨੂੰ ਉੱਥੇ ਕੋਈ ਨਾ ਕੋਈ ਕੰਮ ਜ਼ਰੂਰ ਮਿਲ ਜਾਵੇਗਾ, ਕਿਉਂਕਿ ਹੁਣ ਘਰ ਵਿੱਚ ਗੁਜ਼ਾਰਾ ਬੜਾ ਔਖਾ ਹੈ। ਉਸ ਦੀ ਪਤਨੀ ਨੇ ਕਿਹਾ, ਹਾਂਜੀ, ਤੁਸੀਂ ਸਹੀ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਫਿਰ ਉਹ ਦੋਵੇਂ ਪਤੀ-ਪਤਨੀ ਬਾਦਸ਼ਾਹ ਦੇ ਦਰਬਾਰ ਵਿੱਚ ਚਲੇ ਗਏ ਅਤੇ ਬਾਦਸ਼ਾਹ ਨੂੰ ਜਾ ਕੇ ਸਾਰੀ ਗੱਲ ਦੱਸੀ ਕਿ ਮਹਾਰਾਜ, ਸਾਡੇ ਘਰ ਵਿੱਚ ਬਹੁਤ ਜ਼ਿਆਦਾ ਤੰਗੀ ਹੈ ਅਤੇ ਸਾਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਦੀ। ਬਾਦਸ਼ਾਹ ਨੇ ਅੱਗੋਂ ਕਿਹਾ ਕਿ ਤੁਸੀਂ ਇੰਨੀ ਦੂਰ ਤੋਂ ਚੱਲ ਕੇ ਮੇਰੇ ਕੋਲ ਆਏ ਹੋ, ਇਸ ਲਈ ਮੈਂ ਤੁਹਾਨੂੰ ਆਪਣੇ ਦਰ ਤੋਂ ਖਾਲੀ ਨਹੀਂ ਮੋੜਾਂਗਾ। ਮੇਰੇ ਕੋਲ ਤੇਰੇ ਲਈ ਇੱਕ ਕੰਮ ਹੈ। ਮੇਰਾ ਇੱਕ ਪਹਿਰੇਦਾਰ ਹੈ ਜੋ ਰਾਤ ਨੂੰ ਆਪਣੀ ਡਿਊਟੀ ਨਿਭਾਉਂਦਾ ਹੈ।
ਅਤੇ ਉਹ
ਬਹੁਤ ਜ਼ਿਆਦਾ ਖਰਾਬ ਕਰਦਾ ਹੈ। ਉਸ ਦੀ ਜਗ੍ਹਾ ਮੈਂ ਤੈਨੂੰ ਪਹਿਰੇਦਾਰ ਰੱਖ ਲਵਾਂਗਾ। ਫਿਰ ਬਾਦਸ਼ਾਹ ਨੇ ਅਗਲੇ ਦਿਨ ਪੁਰਾਣੇ ਪਹਿਰੇਦਾਰ ਦਾ ਹਿਸਾਬ ਕਰ ਦਿੱਤਾ ਅਤੇ ਉਸ ਨੂੰ ਘਰ ਭੇਜ ਦਿੱਤਾ ਅਤੇ ਇਸ ਗਰੀਬ ਜੱਟ ਨੂੰ ਪਹਿਰੇਦਾਰ ਦੀ ਨੌਕਰੀ ਦੇ ਦਿੱਤੀ। ਬਾਦਸ਼ਾਹ ਨੇ ਗਰੀਬ ਜੱਟ ਦੀ ਪਤਨੀ ਨੂੰ ਕਿਹਾ ਕਿ ਤੁਹਾਡੇ ਲਈ ਹਾਲੇ ਕੋਈ ਨੌਕਰੀ ਨਹੀਂ ਹੈ। ਜਦੋਂ ਹੋਵੇਗੀ ਤਾਂ ਤੁਹਾਨੂੰ ਬੁਲਾ ਲਿਆ ਜਾਵੇਗਾ।
ਇਸ ਸਮੇਂ ਤੁਸੀਂ ਆਪਣੇ ਘਰ ਆਪਣੇ ਬੱਚਿਆਂ ਕੋਲ ਜਾਓ। ਗਰੀਬ ਜੱਟ ਵੀ ਧਾਰਮਿਕ ਖਿਆਲਾਂ ਦਾ ਸੀ ਅਤੇ ਬਾਦਸ਼ਾਹ ਵੀ ਧਾਰਮਿਕ ਖਿਆਲਾਂ ਦਾ ਸੀ। ਇਸ ਤਰ੍ਹਾਂ ਉਹਨਾਂ ਦੀ ਆਪਸ ਵਿੱਚ ਬਹੁਤ ਜ਼ਿਆਦਾ ਬਣਨ ਲੱਗੀ। ਬਾਦਸ਼ਾਹ ਬਹੁਤ ਖੁਸ਼ ਸੀ ਕਿ ਉਸ ਨੂੰ ਬਹੁਤ ਵਧੀਆ ਪਹਿਰੇਦਾਰ ਮਿਲਿਆ ਹੈ। ਰਾਜੇ ਨੇ ਖੁਸ਼ ਹੋ ਕੇ ਉਸ ਨੂੰ ਕਿਹਾ ਕਿ ਮੈਂ ਤੈਨੂੰ ਹਰ ਰੋਜ਼ ਸਵੇਰੇ ਇੱਕ ਸੋਨੇ ਦੀ ਮੁੰਦਰੀ ਦਿਆ ਕਰਾਂਗਾ। ਤਾਂ ਉਸ ਗਰੀਬ ਨੇ ਕਿਹਾ, ਠੀਕ ਹੈ ਜੀ। ਇਸ ਤਰ੍ਹਾਂ ਇਹ ਮੁੰਦਰੀ ਦੇਣ ਦਾ ਸਿਲਸਿਲਾ ਹਰ ਰੋਜ਼ ਚੱਲਦਾ ਰਿਹਾ। ਫਿਰ ਕਾਫੀ ਸਮਾਂ ਹੋ ਗਿਆ। ਰਾਜੇ ਨੇ ਸੋਚਿਆ ਕਿ ਮੈਂ ਇਸ ਪਹਿਰੇਦਾਰ ਨੂੰ ਹਰ ਰੋਜ਼ ਇੱਕ ਮੁੰਦਰੀ ਦਿੰਦਾ ਹਾਂ, ਹੁਣ ਤਾਂ ਇਹਦੇ ਕੋਲ ਬਹੁਤ ਜ਼ਿਆਦਾ ਮੁੰਦਰੀਆਂ ਇਕੱਠੀਆਂ ਹੋ ਗਈਆਂ ਹੋਣਗੀਆਂ। ਕਿਉਂ ਨਾ ਇਸ ਨੂੰ ਦੇਖਿਆ ਜਾਵੇ ਕਿ ਇਹ ਉਹਨਾਂ ਮੁੰਦਰੀਆਂ ਦਾ ਕੀ ਕਰਦਾ ਹੈ, ਕਿਤੇ ਗਲਤ ਪਾਸੇ ਤਾਂ ਨਹੀਂ ਵਰਤ ਰਿਹਾ। ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਦੋਸਤੋ, ਜੇ ਪਸੰਦ ਆਈ ਹੈ ਤਾਂ ਇਸ ਦਾ ਅਗਲਾ ਭਾਗ ਜ਼ਰੂਰ ਦੇਖਣਾ, ਮਿਸ ਨਾ ਕਰਨਾ। ਧੰਨਵਾਦ ਜੀ।